ਪੰਦਰਾਂ ਮਿੰਟਾਂ ਬਾਅਦ ਪਤਾ ਲੱਗ ਗਿਆ ਵੀ ਹਵਨ ਕੁੰਡ ਦੇ ਵਿੱਚ ਲਾਸ਼ ਲਾਸ਼ ਆ।
dhuri ਤੋਂ ਬੜੀ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਜਿੱਥੇ dhuri 'ਚ ਦੋਹਰਾ ਰੇਲਵੇ ਫਾਟਕ ਕੋਲ ਬਣੇ baglamukhi mandir ਦੇ ਪੁਜਾਰੀਆਂ ਵੱਲੋਂ ਤੇਤੀ ਸਾਲ ਨੌਜਵਾਨ ਸੰਦੀਪ ਕੁਮਾਰ ਪੁੱਤਰ ਗੁਰਿੰਦਰ ਕੁਮਾਰ, ਜੋ ਕਿ dhuri ਦਾ ਰਹਿਣ ਵਾਲਾ ਸੀ, ਉਸ ਦਾ ਕਤਲ ਕਰਕੇ ਮੰਦਿਰ 'ਚ ਬਣੇ ਹੋਏ ਹਵਨ ਕੁੰਡ ਹੇਠਾਂ ਦਬਾਏ ਜਾਣ ਦਾ ਸਨਸਨੀਖੇਜ ਮਾਮਲਾ ਸਾਹਮਣੇ ਆਇਆ। ਜੀ ਹਾਂ, ਥਾਣਾ ਸਿਟੀ dhuri ਦੇ ਥਾਣਾ ਇੰਚਾਰਜ ਸੌਰਭ ਸਮਰਵਾਲ ਨੇ ਦੱਸਿਆ ਕਿ ਸੰਦੀਪ ਕੁਮਾਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਥਾਣਾ ਸਿਟੀ dhuri ਨੂੰ ਪਿਛਲੇ ਦਿਨੀ ਦਿੱਤੀ ਦਰਖਾਸਤ ਅਨੁਸਾਰ ਸੰਦੀਪ ਕੁਮਾਰ, ਜੋ ਕਿ ਛੋਟੇ ਬੱਚਿਆਂ ਨੂੰ ਪੰਡਿਤ ਵਿੱਦਿਆ ਸਿਖਾਉਂਦਾ ਸੀ ਤੇ ਜੋ ਦੋ ਤਰੀਕ ਨੂੰ ਘਰ ਨਹੀਂ ਆਇਆ ਸੀ। ਜਦੋਂ ਘਰ ਵਾਲਿਆਂ ਨੇ ਮੰਦਿਰ ਵਿੱਚ ਜਾ ਕੇ ਪੁੱਛਿਆ ਤਾਂ ਮੰਦਿਰ ਦੇ ਪੰਡਿਤ ਪਰਮਾਨੰਦ ਨੇ ਦੱਸਿਆ ਕਿ ਉਹ ਦੋ ਦਿਨ ਤੋਂ ਮੰਦਿਰ ਨਹੀਂ ਆਇਆ, ਪਰ ਜਦੋਂ ਪੁਲਿਸ ਨੇ ਮੰਦਿਰ ਦੇ ਪੰਡਿਤ ਪਰਮਾਨੰਦ ਤੋਂ ਪੁੱਛਗਿੱਛ ਕੀਤੀ ਤਾਂ ਉਸ ਤੇ ਪੁਲਿਸ ਨੂੰ ਸ਼ੱਕ ਹੋਇਆ ਤੇ ਉਸ ਨੂੰ ਥਾਣੇ ਲਿਆਂਦਾ ਗਿਆ। ਤਾਂ ਪਰਮਾਨੰਦ ਨੇ ਸੰਦੀਪ ਕੁਮਾਰ ਦੇ ਕਤਲ ਦੀ ਸਾਰੀ ਕਹਾਣੀ ਦੱਸੀ ਤੇ ਮੰਨਿਆ ਕਿ ਉਸਨੇ ਉਸ ਦਾ ਕਤਲ ਕਰਕੇ ਹਵਨ ਕੁੰਡ ਹੇਠਾਂ ਦਬਾ ਦਿੱਤਾ ਹੈ। ਦੱਸ ਦਈਏ ਕਿ ਕਾਰਵਾਈ ਕਰਕੇ ਥਾਣਾ ਸਿਟੀ ਪੁਲਿਸ dhuri ਦੇ ਇੰਚਾਰਜ ਸੌਰਵ ਸਮਰਵਾਲ ਨੇ ਹਵਨ ਕੁੰਡ ਹੇਠਾਂ ਦਬਾਈ ਹੋਈ ਲਾਸ਼ ਨੂੰ ਕੱਢਿਆ ਤੇ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ 'ਚ ਰਖਵਾ ਦਿੱਤਾ ਹੈ। ਥਾਣਾ ਇੰਚਾਰਜ ਨੇ ਦੱਸਿਆ ਕਿ ਮੰਦਰ baglamukhi ਦੇ ਪੁਜਾਰੀ ਪਰਮਾਨੰਦ ਤੇ ਮੁੱਖ ਪੁਜਾਰੀ ਅਸ਼ੋਕ ਸ਼ਾਸਤਰੀ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਕਾਰਵਾਈ ਜੋ ਹੈ ਉਹ ਸ਼ੁਰੂ ਕਰ ਦਿੱਤੀ ਹੈ ਤੇ ਕਿਹਾ ਕਿ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਦੂਜੇ ਪਾਸੇ ਜਦੋਂ ਇਹ ਗੱਲ dhuri ਦੇ ਲੋਕਾਂ ਕੋਲ ਪਹੁੰਚੀ ਤਾਂ ਉਹ dhuri ਥਾਣਾ 'ਚ ਭਾਰੀ ਗਿਣਤੀ 'ਚ ਪਹੁੰਚੇ ਦੇਰ ਰਾਤ ਤੱਕ ਉੱਥੇ ਹੀ ਬੈਠੇ ਰਹੇ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਤੱਕ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਤਦੋਂ ਤੱਕ ਅਸੀਂ ਇੱਥੇ ਹੀ ਬੈਠੇ ਰਵਾਂਗੇ।
ਇਹ ਇੱਕ ਆਨੰਦ ਨਾਮ ਦਾ ਲੜਕਾ ਹੈ, ਜਿਹਦਾ ਨਾਮ ਸ਼ਦੀਪ ਉਰਫ ਆਨੰਦ ਨਾਮ ਦਾ ਲੜਕਾ ਹੈ, ਉਹਦਾ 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 ਕਤਲ ਹੋਇਆ ਤੇ ਹਲੇ ਇਹ ਮੈਟਰ ਜਿਹੜਾ ਹੈ, ਇਹਨੂੰ ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਬਾਹਰ ਕਰਨ ਦੇ ਪੜਤਾਲ ਤੁਹਾਨੂੰ ਫਿਰ ਉਸ ਤੋਂ ਬਾਅਦ ਜੋ ਵੀ ਜਾਣਕਾਰੀ ਸਾਡੇ ਕੋਲ ਹੋਏਗੀ, ਅਸੀਂ ਸਾਰਿਆਂ ਨਾਲ ਤੁਹਾਡੇ ਨਾਲ ਸਾਂਝੀ ਕਰ ਦਾਂਗੇ।
ਜੋ ਉੱਥੋਂ ਡੈੱਡ ਬੋਡੀ ਹੈ, ਉਹ ਉੱਥੋਂ ਮਿਲੀ ਹੈ?
ਹਲੇ ਅਸੀਂ ਜਿਹੜਾ ਸਾਰਾ ਕੁਝ ਹੈ, ਤੁਹਾਨੂੰ ਹਲੇ it will be too early to say. ਮੈਨੂੰ ਇੱਕ ਵਾਰ ਇਹਦੇ ਸਾਰੀ ਪੜਤਾਲ ਸਾਨੂੰ ਪ੍ਰੀਲਿਮਿਨਰੀ ਕਰ ਲੈਣ ਦਿਓ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਬਰੀਫ ਕਰ ਦਾਂਗਾ।
ਸਰ, ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਕਿ ਨਹੀਂ ਕੀਤਾ ਜੀ?
ਹਾਂਜੀ, ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ ਹੈ ਤੇ ਪੁੱਛਗਿੱਛ ਕਰ ਰਹੇ ਹਾਂ। ਜਿਹੜਾ ਬੰਦਾ ਵੀ, ਜਿਸ ਬੰਦੇ ਨੇ ਵੀ ਇਹੋ ਜਿਹਾ ਕੁਝ ਕੰਮ ਕੀਤਾ ਹੋਊਗਾ, ਜਿਹੜਾ ਕਲਪ੍ਰੀਟ ਹੈ, ਉਹਨੂੰ ਅਸੀਂ ਉਹਦਾ ਬਣਦੇ ਅੰਜਾਮ ਤੱਕ ਲੈ ਕੇ ਜਾਵਾਂਗੇ।
ਸਰ, ਜਿਹਦਾ ਕਤਲ ਹੋਇਆ ਉਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਐਜ਼ ਆਫ ਨਾਓ ਸਾਨੂੰ ਇੰਨਾ ਪਤਾ ਵੀ ਉਹ dhuri ਦਾ ਹੀ ਰਹਿਣ ਵਾਲਾ ਸੀ।
Thank you sir.
ਕੀ ਕੀ ਗੱਲ ਹੈ? ਕਿਸੇ ਨੇ ਕਿਸੇ ਨੇ ਕੁਝ ਨਹੀਂ ਕਰਿਆ ਕਰਿਆ ਕਿਸੇ ਨੇ ਕੁਝ ਕੋਈ ਨਹੀਂ ਆ ਮਾਰਿਆ ਕਿਸੇ ਨੇ ਕੁਝ ਕਰ ਲਿਆ।
ਅਸੀਂ ਰੋਕਿਆ ਠੱਕਣ ਨਹੀਂ ਆਏ।
ਹੋਇਆ ਕਿਹੜੇ ਮੰਦਿਰ ਜਾਂ ਉੱਪਰ ਬੰਗਲਾ?
ਮਾਲਕ ਨੇ
ਜਿੱਥੇ ਕਹਿ ਦੋਗੇ ਤੁਹਾਡੇ ਨਾਲ ਆ ਕੇ ਜਦੋਂ ਮਰਜ਼ੀ।
ਬਸ ਚਲੋ ਬਈ, ਇਹਨੇ ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਤਾ ਵੀ ਮੈਂ ਤੁਹਾਡੇ ਨਾਲ ਹੈ।
ਮੇਰੇ
ਐਵੀਡੈਂਸ ਦੇਤਾ, ਆਪਣੇ ਬਿਆਨ ਦੇ ਕੇ ਵੀ ਉਹਨਾਂ ਨੇ ਇੱਕ ਕਰੋੜ ਰੁਪਏ ਦੀ ਗੱਲ ਕਰਤੀ ਸਾਡੇ ਸਾਹਮਣੇ ਵੀ ਨਹੀਂ ਕੁਝ ਵੀ ਕਰ ਅਸੀਂ ਤੁਹਾਨੂੰ ਫਸਣ ਨਹੀਂ। ਇਹਦਾ ਮਤਲਬ ਕਿ ਕੋਈ ਵੀ ਨਹੀਂ ਸਰ। ਓਕੇ ਸਰ, ਤੁਸੀਂ ਕਰ ਲਓ, ਤੁਸੀਂ ਕਰ ਨਹੀਂ, ਤੁਸੀਂ ਕਰ ਲਈ। ਓਕੇ ਸਰ, ਹੁਣ ਹੁਣ ਵਨ ਮਿੰਟ, ਵਨ ਬੈਠ ਜਾ। ਤੁਸੀਂ ਕਰੀ ਜਾਓ ਸਰ, ਅਸੀਂ ਬਾਹਰ ਬੈਠੇ ਹਾਂ, ਤੁਸੀਂ ਅੰਦਰ ਬੈਠੇ, ਗੇਟ ਲਾ ਲਓ ਆਪਣਾ।
ਪਲੀਜ਼ ਯਾਰ, ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਚਲੇ ਜਾਓ ਯਾਰ।
हमको ये तो ਦਿਖਾ ਦਿਓ। ਚਲੋ, ਉਸ ਤੋਂ ਬਾਅਦ ਵੀ ਦਿਖਾਇਆ ਜੀ, ਉਹਦੇ ਵਿੱਚ ਤਿੰਨ ਵੱਜ ਕੇ ਵੀਹ ਮਿੰਟ ਤੋਂ ਲੈ ਕੇ ਜਨਾਬ ਚਾਰ ਵਜੇ ਤੱਕ ਕੈਮਰੇ ਬੰਦ ਕਰ ਦਿੱਤੇ। ਇਹ ਕਹਿੰਦਾ ਲਾਈਟ ਗਈ। ਲਾਈਟ ਵਾਲਿਆਂ ਤੋਂ ਪਤਾ ਕਰ ਲਿਆ ਜੀ ਅਸੀਂ ਨੇ, ਕੋਈ ਕੋਈ ਉੱਥੇ ਬੈਠੇ ਸੀ, ਉਹਨਾਂ ਨੇ ਪਤਾ ਕੀਤਾ, ਲਾਈਟ ਨਹੀਂ ਗਈ। ਫਿਰ ਸਾਹਮਣੇ ਜੀਐਸ ਐਗਰੋ ਹੈ, ਦੱਸਦੇ ਕਿੱਥੇ ਆ ਉਹ। ਤਿੰਨ ਜਣੇ ਮੈਨੂੰ ਮਾਰਨ ਨੂੰ ਪਏ, ਤਿੰਨ ਭਈਏ। ਜਦੋਂ ਮਾਰਨ ਨੂੰ ਪਏ, ਫਿਰ ਮੈਂ ਫੜ ਲਿਆ, ਝੂਠ ਕੋਈ ਨਹੀਂ ਕੁੱਟਿਆ ਮੈਂ। ਉਸ ਤੋਂ ਬਾਅਦ ਮੈਂ ਸਾਹਿਬ ਨੂੰ ਫੋਨ ਲਾਇਆ, ਮੈਂ ਕਿਹਾ ਜਨਾਬ, ਮੈਂ ਅੰਦਰੋਂ ਕੁੰਡਾ ਲਾਤਾ, ਭੱਜ ਜਾਣਗੇ, ਆ ਜਾਓ। ਫਿਰ ਉਹ ਆਏ, ਉਹ ਲੈ ਕੇ ਗਏ। ਫਿਰ ਉਹਨਾਂ ਨੇ ਅਸ਼ੋਕ ਕੁਮਾਰ ਦਾ ਨਾਮ ਲਿਆ, ਫਿਰ ਅਸ਼ੋਕ ਕੁਮਾਰ ਜੀ ਨੂੰ ਲੈ ਕੇ ਗਏ। ਉਸ ਤੋਂ ਬਾਅਦ ਦੇ ਵਿੱਚ ਜੀ ਫਿਰ।